ਨਮਸਕਾਰ, ਤੁਸੀਂ ਦੇਖ ਰਹੇ ਹੋ ਪਾਵਰਫੁਲ ਨਿਊਜ਼ ਚੈਨਲ। ਅੱਜ ਮਿਤੀ 15 ਜਨਵਰੀ 2026 ਨੂੰ ਪਿੰਡ ਡੋਡ ਦੇ ਦੁਕਾਨਦਾਰਾਂ ਅਤੇ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਸ੍ਰੀ ਮੁਕਤਸਰ ਸਾਹਿਬ ਤੋਂ ਮਾਘੀ ਦੇ ਮੇਲੇ ਦਾ ਇਸ਼ਨਾਨ ਕਰਕੇ ਆ ਰਹੀ ਸੰਗਤ ਵਾਸਤੇ ਪੂੜੀ ਛੋਲੇ ਅਤੇ ਚਾਹ ਦਾ ਲੰਗਰ ਲਗਾਇਆ ਗਿਆ। ਦੇਖਦੇ ਹਾਂ ਪੂਰੀ ਰਿਪੋਰਟ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਸਾਰੇ ਸੰਗਤ ਨੂੰ ਜੀ ਆਇਆਂ ਨੂੰ ਕਹਿੰਦਾ, ਜਦ ਮਾਘੀ ਤੇ ਗਏ ਸੀ ਮੁਕਤਸਰ ਮੇਲੇ ਤੇ, ਸਾਰੀ ਸੰਗਤ ਦਾ ਸਵਾਗਤ ਕੀਤਾ ਗਿਆ। ਪਿੰਡ ਡੋਡ ਵੱਲੋਂ ਖੁੱਲ੍ਹਾ ਲੰਗਰ ਲਾਇਆ ਗਿਆ, ਦਾਲ ਛੋਲੇ ਪੂੜੀਆਂ ਦਾ ਲਾਇਆ ਗਿਆ ਡੋਡ ਪਿੰਡ ਚੋਂ। ਬਹੁਤ ਵਧੀਆ, ਡੋਡ ਪਿੰਡ ਦਾ ਮੈਂ ਧੰਨਵਾਦ ਕਰਦਾ, ਜਿਹੜੇ ਵੀਰਾਂ ਨੇ, ਦੁਕਾਨਾਂ ਵਾਲਿਆਂ ਨੇ ਬਹੁਤ ਸੋਹਣਾ ਪ੍ਰੋਗਰਾਮ ਜਚਾਇਆ ਔਰ ਜਿਹੜੀ ਸੰਗਤ ਆਈ ਮੁਕਤਸਰ ਸਾਹਿਬ ਤੋਂ ਗੁਰੂ ਦੇ ਦਰਬਾਰ ਦੇ ਵਿੱਚੋਂ, ਬਹੁਤ ਬਹੁਤ ਸੰਗਤ ਦਾ ਧੰਨਵਾਦ ਕਰਦੇ ਜਿਹੜੇ ਲੰਗਰ ਛਕ ਕੇ ਗਏ ਨੇ। ਅਸੀਂ ਬਹੁਤ ਦਿਲੋਂ ਲੈ ਕੇ ਧੰਨਵਾਦ ਕਰਦੇ ਜਿਹੜੀ ਸੰਗਤ ਨੇ ਸਾਡਾ ਬਹੁਤ ਸਹਿਯੋਗ ਦਿੱਤਾ, ਪਿੰਡ ਵਾਲਿਆਂ ਨੇ ਬਹੁਤ ਸਹਿਯੋਗ ਦਿੱਤਾ, ਦੁਕਾਨਾਂ ਵਾਲਿਆਂ ਨੇ ਬਹੁਤ ਸਹਿਯੋਗ ਦਿੱਤਾ। ਬਹੁਤ ਰਲ ਮਿਲ ਕੇ ਸਾਰੀ ਸੰਗਤ ਨੇ ਪਿੰਡ ਡੋਡ ਦੇ ਵਿੱਚ ਦਾਲ ਛੋਲੇ ਪੂੜੀਆਂ ਦਾ ਗਰਮਾ ਗਰਮ ਤੇ ਚਾਹ ਦਾ ਲੰਗਰ ਛਕਾਇਆ ਗਿਆ, ਨਾਲ ਦੀ ਨਾਲ ਸੰਗਤ ਨੂੰ ਜੀ ਆਇਆਂ ਨੂੰ ਕਿਹਾ ਗਿਆ। ਬਾਕੀ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਇਹ ਲੰਗਰ ਲਗਾਇਆ ਗਿਆ ਜੀ। ਇਹ ਬਹੁਤ ਬਹੁਤ ਧੰਨਵਾਦ ਕਰਦੇ ਸਾਰੀ ਸੰਗਤ ਦਾ, ਪਿੰਡ ਡੋਡ ਦਾ ਵੀ ਔਰ ਦੂਜੇ ਦੁਕਾਨਾਂ ਵਾਲਿਆਂ ਦਾ ਵੀ ਧੰਨਵਾਦ ਕਰਦੇ ਹਾਂ, ਪੰਚਾਇਤਾਂ ਦਾ ਵੀ ਧੰਨਵਾਦ ਕਰਦੇ ਹਾਂ, ਸਾਰੀ ਸੰਗਤ ਦਾ ਧੰਨਵਾਦ ਹੀ ਕਰਦੇ ਹਾਂ ਵੀ ਬਹੁਤ ਇਹੋ ਜਿਹਾ ਪ੍ਰੋਗਰਾਮ ਬਣਾਈ ਰੱਖਿਆ ਕਰਨ, ਮੇਰੇ ਵੀਰ ਇਕੱਠੇ ਰਹਿਣ ਔਰ ਗੁਰੂ ਕੇ ਲੰਗਰ ਦੀ ਆਉਂਦੇ ਦੀ ਸੇਵਾ ਜ਼ਰੂਰ ਕਰਿਆ ਕਰਨ। ਜੋ ਸੰਗਤ ਵਾਪਸ ਮੁੜਦੀ ਹੈ, ਉਹਨਾਂ ਦੇ ਲੰਗਰ ਵਾਸਤੇ ਜ਼ਰੂਰੀ ਹਾਜ਼ਰੀ ਹੁੰਦੀ ਹੈ। ਇਹ ਵੀ ਸੰਗਤ ਇਹੋ ਜਿਹੇ ਕੋਈ ਰੱਬ ਦੇ ਰੂਪ ਹੁੰਦੇ ਆ, ਜਿਹੜੇ ਸੰਗਤ ਲੰਘਦੀ ਹੈ, ਉਹਨਾਂ ਦਾ ਦਿਲੋਂ ਲੈ ਕੇ ਸ਼ੁਕਰਗੁਜ਼ਾਰ ਕਰਦੇ ਆ। ਬਹੁਤ ਵਧੀਆ ਉਹਨਾਂ ਨੂੰ ਸੇਵਾ ਨਿਭਾਈ। ਸਾਥੀਆਂ ਦੇ ਸੇਵਾ ਵਾਲਿਆਂ ਦੇ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਪੂੜੀਆਂ ਦਾ ਇੱਧਰ ਲੰਗਰ ਚਲਾਇਆ, ਭੱਠੀਆਂ ਚਲਾਈਆਂ ਗਈਆਂ, ਬਹੁਤ ਸੋਹਣਾ ਪ੍ਰੋਗਰਾਮ ਬਣਾਇਆ ਗਿਆ ਇਹਨਾਂ ਦਾ। ਹਾਂ, ਬਹੁਤ ਬਹੁਤ ਧੰਨਵਾਦ ਕਰਦੇ ਇਹਨਾਂ ਦਾ ਵੀ। ਪਰ ਜਿਨ੍ਹਾਂ ਨੇ ਬਹੁਤ ਪੂੜੀਆਂ ਸੋਹਣੀਆਂ ਕੱਢੀਆਂ, ਬਹੁਤ ਲੰਗਰ ਪ੍ਰੇਮ ਦੇ ਨਾਲ ਛਕਾਇਆ ਗਿਆ, ਗਰਮ ਪੂੜੀਆਂ ਤੇ ਗਰਮ ਹੀ ਛੋਲੇ ਸੀ ਤੇ ਗਰਮ ਹੀ ਚਾਹ ਪਿਆਈ ਸਾਰੀ ਸੰਗਤ ਨੂੰ। ਇੰਨਾ ਬੋਲਦਾ ਹੋਇਆ ਬਹੁਤ ਧੰਨਵਾਦ ਕਰਦਾ, ਜੀ ਆਇਆਂ ਨੂੰ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਸਾਰੀਆਂ ਸੰਗਤਾਂ ਨੇ ਜੋ ਪਿੰਡ ਡੋਡ ਵੱਲੋਂ ਦੁਕਾਨਾਦਾਰਾਂ ਨੇ ਇਹ ਉਪਰਾਲਾ ਲੰਗਰ ਦਾ ਮੇਲੇ ਮਾਘੀ ਵਾਸਤੇ, ਮੁੜਦੀਆਂ ਸੰਗਤਾਂ ਵਾਸਤੇ ਇਹ ਲਗਾਇਆ, ਇਹਨਾਂ ਦਾ ਬਹੁਤ ਮੈਂ ਧੰਨਵਾਦ ਕਰਦਾ ਔਰ ਦੁਕਾਨਾਂ ਵਾਲਿਆਂ ਦਾ ਵੀ ਧੰਨਵਾਦ ਕਰਦਾ ਔਰ ਸੇਵੇਦਾਰਾਂ ਦਾ ਵੀ, ਤੜਕੇ ਤੋਂ 4 ਵਜੇ ਤੋਂ ਲੈ ਕੇ ਸੁਬਾਹ ਤੋਂ ਸ਼ਾਮ ਤੱਕ ਜਿਹੜੀ ਡਿਊਟੀ ਨਿਭਾਈ ਆ, ਇਹਨਾਂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਤੇ ਹਰ ਸਾਲ ਮਾਘੀ ਤੇ ਅਸੀਂ ਤਾਂ ਮਾਲਕ ਅੱਗੇ ਇਹੋ ਅਰਦਾਸ ਕਰਦੇ ਹਾਂ, ਸੁੱਖ ਸ਼ਾਂਤੀਆਂ ਬਖਸ਼ੇ ਤੇ ਹਰ ਸਾਲ ਅਸੀਂ ਜਿਹੜਾ ਲੰਗਰ ਇੱਥੇ ਵਰਤਾਉਂਦੇ ਰਹੀਏ, ਸੰਗਤਾਂ ਨੂੰ ਸੇਵਾ ਕਰਦੇ ਰਹੀਏ। ਔਰ ਬਹੁਤ ਬਹੁਤ ਧੰਨਵਾਦ ਰਣਜੀਤ ਸਿੰਘ, ਇੱਧਰ ਕਾਕਾ ਸਿੰਘ, ਸੁੱਖਾ ਸਿੰਘ, ਜਿਨ੍ਹਾਂ ਨੇ ਸਾਰਿਆਂ ਨੇ ਉਪਰਾਲਾ ਕੀਤਾ, ਜਗਮੀਤ ਸਿੰਘ ਗੁਲਾਮੀ ਵਾਲੇ ਦੇ ਭਰਾ ਜਿਹੜੇ ਨੇ, ਸਾਰੇ ਫੌਜੀ, ਉੱਧਰ ਦੁਕਾਨਦਾਰ, ਸਾਰੇ ਜਿੰਨੇ ਵੀ ਵੀਰਾਂ ਨੇ ਬਹੁਤ ਹੀ ਉਪਰਾਲਾ ਕੀਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਆਉਂਦੀ ਵਾਰੀ ਇਸ ਤੋਂ ਹੀ ਵੱਡਾ ਉਪਰਾਲਾ ਅਸੀਂ ਕਰਾਂਗੇ। ਸਾਰੀਆਂ ਸੰਗਤਾਂ ਅੱਗੇ ਬੇਨਤੀ ਕਰਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਡੋਡ, ਜ਼ਿਲ੍ਹਾ ਫਰੀਦਕੋਟ ਮੁਕਤਸਰ ਸਾਹਿਬ 40 ਮੁਕਤਿਆਂ ਦੀ ਯਾਦ ਨੂੰ ਮੁੱਖ ਰੱਖਦਿਆਂ ਹੋਇਆਂ ਸਮੂਹ ਸਰਬੱਤ ਸੰਗਤਾਂ ਵੱਲੋਂ ਪਿੰਡ ਡੋਡ ਦੇ ਅੱਡੇ ਤੇ ਮੁਕਤਸਰ ਮਾਘੀ ਮੇਲੇ ਤੋਂ ਮੁੜਦੀਆਂ ਹੋਈਆਂ ਸੰਗਤਾਂ ਵਾਸਤੇ ਪੂੜੀਆਂ ਅਤੇ ਛੋਲਿਆਂ ਦਾ ਲੰਗਰ ਲਗਾਇਆ ਗਿਆ ਹੈ ਜੀ। ਸੋ ਸਮੂਹ ਸਰਬੱਤ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਜੀ ਕਿ ਆਪਣਾ ਵੀ ਫਰਜ਼ ਬਣਦਾ ਹੈ ਕਿ ਜੋ ਕਿ ਮਾਘੀ ਮੇਲੇ ਤੋਂ ਮੁੜਨ ਵਾਲੀਆਂ ਸੰਗਤਾਂ ਵਾਸਤੇ ਲੰਗਰ ਜ਼ਰੂਰੀ ਹਨ, ਕਿਉਂਕਿ ਇਹ ਨਹੀਂ ਕਿ ਮਾਘੀ ਮੇਲੇ ਵਾਲੇ ਦਿਨ ਜਾਂ ਲੋਹੜੀ ਵਾਲੇ ਦਿਨ ਹੀ ਵੀ ਜਾਣੀ ਕਿ ਲੰਗਰ ਲਗਾਏ ਜਾਣ, ਜ਼ਰੂਰੀ ਨਹੀਂ। ਇਹ ਸਾਰਿਆਂ ਦਾ ਜਾਣੀ ਕਿ ਫਰਜ਼ ਬਣਦਾ ਹੈ ਜੀ, ਰਲ ਮਿਲ ਕੇ ਜਾਣੀ ਕਿ ਵੀ ਆਉਣ ਵਾਲੀਆਂ ਸੰਗਤਾਂ ਵਾਸਤੇ ਲੰਗਰ ਲਗਾਏ ਜਾਣ ਜੀ, ਕਿਉਂਕਿ ਮੁਕਤਸਰ ਸਾਹਿਬ ਫਿਰੋਜ਼ਪੁਰ ਰੋਡ ਤੇ ਇਸ ਰੋਡ ਤੇ, ਹਾਈਵੇ ਰੋਡ ਤੇ ਜਾਣੀ ਕਿ ਕਿਲੋ ਕਿਲੋਮੀਟਰ ਤੇ ਲੰਗਰ ਲਗਾਏ ਜਾਂਦੇ ਹਨ। ਸੋ ਇਹ ਆਪਾਂ ਨੂੰ ਵੀਰ ਜੀ ਨਹੀਂ ਚਾਹੀਦਾ ਵਾਹਿਗੁਰੂ ਜੀ। ਸੋ ਇੰਨੀ ਹੀ ਬੇਨਤੀਆਂ ਕਰਦੇ ਹੋਏ ਖਿਮਾ ਦੇ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 40 ਮੁਕਤਿਆਂ ਸ੍ਰੀ ਸ੍ਰੀ ਮੁਕਤਸਰ ਸਾਹਿਬ ਦੀ ਜੋੜ ਮੇਲੇ 'ਚ ਲੋਹੜੀ ਤੇ ਮਾਘੀ ਦੇ ਮੇਲੇ ਦੇ ਵਿੱਚ ਸੰਬੰਧ ਵਿੱਚ ਲੰਗਰ ਲਗਾਇਆ ਗਿਆ ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਆ, ਜਿਹੜਾ ਲੰਗਰ ਆ ਵੀ ਪਹਿਲਾਂ ਹੀ ਲਗਾ ਦਿੰਦੇ ਆ, ਵਾਪਸੀ ਵਿੱਚ ਲੰਗਰ ਨਹੀਂ ਹੁੰਦੇ। ਤੇ ਸੇਵਾਦਾਰਾਂ ਨੂੰ ਬੇਨਤੀ ਹੈ ਵੀ ਵਾਪਸੀ ਦੇ ਵਿੱਚ ਕੁਛ ਲੰਗਰ ਲਗਾਏ ਜਾਣ ਤੇ ਵਾਹਿਗੁਰੂ ਇੱਦਾਂ ਹੀ ਸੇਵਾ ਲੈਂਦਾ ਰਹੇ ਸਾਡੇ ਤੋਂ ਤੇ ਸੇਵਾ ਕਰਵਾਉਂਦਾ ਰਹੇ। ਉਹ ਵਾਹਿਗੁਰੂ ਦੀ ਬਹੁਤ ਕਿਰਪਾ ਤੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।